ਚਵਰ ਤਖਤ ਦੇ ਮਾਲਕ ਹਾਜ਼ਰਾ ਹਜੂਰ ਜ਼ਾਹਰਾ ਜਹੂਰ ਬਾਣੀ ਕੇ ਬੋਹਿਥ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੀ ਪਾਵਨ ਪਵਿੱਤਰ ਹਜੂਰੀ ਵਿੱਚ ਸਜ ਬੈਠੀ ਸਾਧ ਸੰਗਤ, ਪਿਆਰ ਦਾ ਸਬੂਤ ਦਿਓ, ਗੱਜ ਕੇ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੀ ਹੋ ਜਿਨ੍ਹਾਂ ਅੰਮ੍ਰਿਤ ਵੇਲੇ ਤੋਂ ਲੈ ਕੇ ਇਸ ਵੇਲੇ ਤੱਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਪਾਠ, ਗੁਰਬਾਣੀ ਦੇ ਕੀਰਤਨ ਰਾਹੀਂ ਆਤਮਿਕ ਆਨੰਦ ਮਾਣਿਆ। ਗੁਰਦੁਆਰਾ ਸਾਹਿਬ ਵਿਖੇ ਚੱਲ ਰਹੇ ਪ੍ਰੋਗਰਾਮ ਔਰ ਆਉਣ ਵਾਲੇ ਪ੍ਰੋਗਰਾਮਾਂ ਬਾਰੇ ਜਾਣਕਾਰੀ ਪ੍ਰਾਪਤ ਕੀਤੀ ਹੈ। ਆਓ ਚੰਦ ਸਮੇਂ ਵਾਸਤੇ ਗੁਰਬਾਣੀ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਜਿਵੇਂ ਕਿ ਇਹ ਸਾਰਾ ਹਫਤਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਸ਼ਹੀਦੀ ਨੂੰ ਸਮਰਪਿਤ ਸੀ, ਮੈਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਮਹਾਨ ਸ਼ਹੀਦੀ ਨੂੰ ਕੋਟਾਨ ਕੋਟ ਪ੍ਰਣਾਮ ਕਰਦਾ ਹਾਂ। ਗੁਰੂ ਸਾਹਿਬ ਜੀ ਦੇ ਜੀਵਨ ਬਾਰੇ ਲੜੀਵਾਰ ਇਤਿਹਾਸ ਆਪ ਜੀ ਨੇ ਪੰਥ ਦੇ ਮਹਾਨ ਵਿਦਵਾਨ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਪਾਸੋਂ ਬੜੇ ਪਿਆਰ ਔਰ ਸਤਿਕਾਰ ਦੇ ਨਾਲ ਸਰਵਣ ਕੀਤਾ ਹੈ ਔਰ ਅਗਲੀ ਲੜੀ ਵੀ ਉਹ ਆਪ ਦੇ ਨਾਲ ਦੁਪਹਿਰ ਦੇ ਦੀਵਾਨ ਵਿੱਚ ਹੁਣ ਮੇਰੇ ਤੋਂ ਬਾਅਦ ਸਾਂਝੀ ਕਰਨਗੇ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦੇ ਦੋ ਮੁੱਖ ਕਾਰਨ ਨੇ। ਜਦੋਂ ਅਸੀਂ ਉਹਨਾਂ ਵੱਲ ਝਾਤ ਮਾਰਦੇ ਹਾਂ ਤਾਂ ਬਹੁਤ ਸਾਰੇ ਕਾਰਨ ਨਜ਼ਰੀ ਪੈਂਦੇ ਨੇ। ਜਿਵੇਂ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਰਾਜਨੀਤਿਕ ਵਿਚਾਰਧਾਰਾ ਜੋ ਪੁਰਾਤਨ ਸਮੇਂ ਤੋਂ ਚੱਲੀ ਆ ਰਹੀ ਸੀ ਔਰ ਜੋ ਇਸ ਸੰਸਾਰ ਵਾਸਤੇ ਦੁਖਦਾਈ ਸੀ, ਪਿਤਾ ਪੁਰਖੀ ਰਾਜ ਔਰ ਰਾਜਿਆਂ ਦਾ ਐਸ਼ੋ ਇਸ਼ਰਤ ਦੇ ਅੰਦਰ ਪੈ ਜਾਣਾ ਔਰ ਸੰਸਾਰ ਅਤੇ ਆਪਣੇ ਦੇਸ਼ ਦੀ ਜਨਤਾ ਬਾਰੇ ਖਿਆਲਾਤ ਨਾ ਰੱਖਣੇ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਰਾਜਨੀਤਿਕ ਵਿਚਾਰਧਾਰਾ ਨੂੰ ਰੱਦ ਕਰਕੇ ਇੱਕ ਨਵੀਂ ਰਾਜਨੀਤਿਕ ਵਿਚਾਰਧਾਰਾ ਦਿੱਤੀ, ਜੋ ਤਖਤ ਰਾਜਾ ਸੋ ਬਹਿ ਜੇ ਤਖਤ ਲਾਇਕ ਹੋਈ, ਕਿ ਰਾਜ ਸਿੰਘਾਸਨ ਦੇ ਉੱਤੇ ਉਹ ਮਨੁੱਖ ਬਹਿਣਾ ਚਾਹੀਦਾ ਹੈ ਜੋ ਤਖਤ ਦੇ ਲਾਇਕ ਹੋਵੇ। ਤੇ ਜਿਹੜੇ ਸਮੇਂ ਦੇ ਰਾਜੇ ਸਨ, ਜਿਨ੍ਹਾਂ ਦੇ ਅੰਦਰ ਬਹੁਤ ਸਾਰੇ ਦੋਸ਼ ਸਨ, ਉਹਨਾਂ ਦੋਸ਼ਾਂ ਨੂੰ ਬੜੀ ਬੇਬਾਕੀ ਦੇ ਨਾਲ ਪੇਸ਼ ਕੀਤਾ ਗਿਆ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਹਿੰਦਾ ਪਾਇਨ ਘਾਓ, ਰਤ ਪਿੱਤ ਕੁੱਤਿਓ ਚਟ ਜਾਹੋ। ਗੁਰਦੇਵ ਪਿਤਾ ਨੇ ਐਸੀ ਵਿਚਾਰਧਾਰਾ ਪੇਸ਼ ਕੀਤੀ ਜਿਸ ਕਰਕੇ ਸੰਸਾਰ ਦੀਆਂ ਰਾਜਨੀਤੀ ਦੀਆਂ ਔਰ ਸੀਮਾਵਾਂ ਦੇ ਜੋ ਝਗੜੇ ਔਰ ਲੜਾਈਆਂ ਨੇ, ਉਹਨਾਂ ਨੂੰ ਖਤਮ ਕੀਤਾ ਜਾ ਸਕੇ ਅਤੇ ਬੜਾ ਦੇਸ਼ ਬੜ ਰਾਜ ਦੀ ਕਲਪਨਾ ਕੀਤੀ ਔਰ ਨਾਲ ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੇ ਠਾਉ, ਨਾ ਤਸਵੀਸ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਔਰ ਐਸੇ ਦੇਸ਼ ਦੀ ਰਚਨਾ ਜਿੱਥੇ ਊਹਾਂ ਗਨੀ ਬਸੈ ਮਾਮੂਰ, ਜਿੱਥੇ ਭਾਵਨਾਤਮਕ ਬਿਰਤੀਆਂ ਦੇ ਨਾਲ ਮਹਾਨ ਜੋ ਅਮੀਰ ਲੋਕ ਨੇ ਉਹ ਵਸਦੇ ਹੋਣ, ਐਸੇ ਦੇਸ਼ ਦੀ ਕਲਪਨਾ, ਐਸੇ ਰਾਜ ਦੀ ਕਲਪਨਾ ਔਰ ਇਹ ਵਿਚਾਰਧਾਰਾ ਸੰਸਾਰ ਦੀ ਝੋਲੀ ਵਿੱਚ ਪਾਈ। ਤਾਂ ਸੁਭਾਵਿਕ ਸੀ ਜੋ ਸਮੇਂ ਦੀਆਂ ਸਰਕਾਰਾਂ, ਜੋ ਸਮੇਂ ਦੇ ਰਾਜੇ ਔਰ ਜੋ ਰਾਜ ਪ੍ਰਬੰਧ ਸੀ, ਉਹ ਗੁਰੂ ਨਾਨਕ ਦੇਵ ਦੀ ਵਿਚਾਰਧਾਰਾ ਦੇ ਵਿਰੋਧ ਵਿੱਚ ਖੜਾ ਹੁੰਦਾ। ਦੂਜੀ ਸੀ ਸਮਾਜਿਕ ਵਿਵਸਥਾ। ਸਮਾਜ ਦੇ ਅੰਦਰ ਜਦੋਂ ਅਸੀਂ ਝਾਤ ਮਾਰਦੇ ਹਾਂ ਤਾਂ ਗੁਰੂ ਨਾਨਕ ਦੇਵ ਜੀ ਦੇ ਆਗਮਨ ਦੇ ਸਮੇਂ ਵੀ ਔਰ ਆਗਮਨ ਦੇ ਸਮੇਂ ਤੋਂ ਪਹਿਲਾਂ ਵੀ ਜੋ ਬਹੁਤ ਬੁਰੀ ਹਾਲਾਤ ਹੈ, ਜਿਸ ਦੇ ਅੰਦਰ ਸਮਾਜ ਨੂੰ ਬ੍ਰਾਹਮਣ, ਕਸ਼ਤਰੀ, ਸ਼ੂਦਰ ਔਰ ਵੈਸ਼ ਚਾਰ ਵਰਨਾਂ ਦੇ ਅੰਦਰ ਵੰਡਿਆ ਗਿਆ ਹੈ। ਇਸ ਤੋਂ ਇਲਾਵਾ ਜਾਤਾਂ ਔਰ ਉਪਜਾਤਾਂ ਨੇ। ਤਾਂ ਗੁਰੂ ਨਾਨਕ ਦੇਵ ਜੀ ਨੇ ਇਸ ਵਿਚਾਰਧਾਰਾ ਨੂੰ ਬਿਲਕੁਲ ਰੱਦ ਕੀਤਾ ਔਰ ਪਾਵਨ ਬਾਣੀ ਵਿੱਚ ਬਚਨ ਕੀਤਾ, ਜਾਣੋ ਜੋਤ ਨਾ ਪੁੱਛੋ ਜਾਤੀ, ਆਗੈ ਜਾਤ ਨਾ ਹੈ, ਅਤੇ ਜਾਤ ਕਾ ਗਰਬ ਨਾ ਕਰ ਮੂਰਖ ਗਾਵਾਰਾ, ਇਸ ਗਰਬ ਤੇ ਚਲੈ ਬਹੁਤ ਵਿਕਾਰਾ। ਔਰ ਨਾਲ ਗੁਰਦੇਵ ਪਾਤਸ਼ਾਹ ਨੇ ਜੋ ਸਿਧਾਂਤ ਦਿੱਤਾ ਉਹ ਸੀ ਏਕ ਪਿਤਾ ਏਕਸ ਕੇ ਹਮ ਬਾਰਿਕ, ਯਾਨੀ ਸੰਸਾਰ ਦੇ ਅੰਦਰ ਜਾਤੀਵਾਦ ਨੂੰ ਸਮੂਲੋਂ ਖਤਮ ਕਰਕੇ ਇੱਕ ਭਾਈਚਾਰਕ ਸਮਾਜ ਦੀ ਸਿਰਜਣਾ ਕੀਤੀ ਜਾ ਸਕੇ, ਜਿੱਥੇ ਇਸ ਦੁਨੀਆ ਦੇ ਅੰਦਰ ਊਚ ਨੀਚ, ਛੂਆ ਛਾਤ ਆਦਿਕ ਦੇ ਭੇਦ ਭਾਵ ਨਾ ਰਹਿਣ। ਤਾਂ ਜੋ ਜਾਤੀਵਾਦ ਨੂੰ ਮੰਨਣ ਵਾਲੇ ਲੋਕ ਸਨ, ਉਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਵਿਚਾਰਧਾਰਾ ਦੇ ਵਿਰੋਧ ਦੇ ਅੰਦਰ ਖੜੇ ਹੋਏ ਔਰ ਉਹ ਵਿਰੋਧ ਅੱਜ ਤੱਕ ਵੀ ਜਾਰੀ ਹੈ। ਅੱਜ ਵੀ ਇਸ ਸੰਸਾਰ ਦੇ ਅੰਦਰੋਂ ਜਾਤੀਵਾਦ ਨੂੰ ਖਤਮ ਨਹੀਂ ਕੀਤਾ ਜਾ ਸਕਦਾ ਜਾ ਸਕਿਆ। ਤਾਂ ਦੂਜਾ ਕਾਰਨ ਇਹ ਸੀ। ਤੀਜਾ ਕਾਰਨ ਜੋ ਪ੍ਰਤੱਖ ਨਜ਼ਰੀ ਪੈਂਦਾ ਹੈ ਮੋਟੇ ਕਾਰਨਾਂ ਦੇ ਵਿੱਚੋਂ, ਕਿ ਜੋ ਅਰਥ ਵਿਵਸਥਾ ਹੈ ਉਹਦੇ ਅੰਦਰ ਦੋ ਕਿਸਮ ਦੇ ਲੋਕ ਨੇ। ਉਸ ਦੋ ਕਿਸਮ ਦੇ ਲੋਕਾਂ ਦੇ ਅੰਦਰ ਕੈਸੇ ਲੋਕ ਨੇ? ਇੱਕ ਪਾਸੇ ਮਲਕ ਭਾਗੋ ਵਰਗੇ ਲੋਕ ਨੇ, ਜਿਨ੍ਹਾਂ ਦੇ ਪਾਸ ਬਹੁਤ ਜ਼ਿਆਦਾ ਧਨ ਹੈ ਔਰ ਉਹ ਧਨ ਦੋ ਨੰਬਰ ਦੇ ਧੰਦੇ ਕਰਕੇ ਇਕੱਤਰ ਕੀਤਾ ਗਿਆ ਹੈ। ਦੂਜੇ ਪਾਸੇ ਭਾਈ ਲਾਲੋ ਵਰਗੇ ਗਰੀਬ ਲੋਕ ਨੇ, ਜੋ ਕਿਰਤੀ ਨੇ, ਜੋ ਦਸਾਂ ਨਵਾਂ ਦੀ ਕਿਰਤ ਕਰਦੇ ਨੇ, ਲੇਕਿਨ ਦੋ ਟਾਈਮ ਦੀ ਰੋਟੀ ਵੀ ਆਪਣੀ ਪੂਰੀ ਨਹੀਂ ਕਰ ਪਾਉਂਦੇ। ਐਸੇ ਲੋਕ ਨੇ, ਯਾਨੀ ਆਰਥਿਕ ਅਸੰਤੁਲਨ ਹੈ।
ਆਰਥਿਕ ਤੌਰ ਤੇ ਬਹੁਤ ਵੱਡਾ ਪਾੜਾ ਹੈ ਔਰ ਇਸ ਆਰਥਿਕ ਪਾੜੇ ਨੇ ਇੱਕ ਭਰਾ ਨੂੰ ਦੂਜੇ ਭਰਾ ਦੇ ਨਾਲੋਂ ਦੂਰ ਕੀਤਾ ਹੋਇਆ ਹੈ ਔਰ ਗਰੀਬ ਦੀ ਜੋ ਕਦਰ ਹੈ ਉਹ ਸਦਾ ਵਾਸਤੇ ਮੁਕਾਈ ਹੋਈ ਹੈ। ਭਗਤ ਕਬੀਰ ਜੀ ਦਾ ਕਿਤਨਾ ਪਿਆਰਾ ਬਚਨ ਹੈ, ਜੋ ਨਿਰਧਨ ਸਰਧਨ ਕੈ ਜਾਏ, ਆਗੇ ਬੈਠਾ ਪੀਠ ਫਿਰਾਏ। ਪਰ ਜੇ ਕਿਤੇ ਅਮੀਰ ਆਦਮੀ ਗਰੀਬ ਦੇ ਘਰ ਵਿੱਚ ਜਾਂਦਾ ਹੈ ਤਾਂ ਉਹਨੂੰ ਆਦਰ ਔਰ ਸਤਿਕਾਰ ਦਿੱਤਾ ਜਾਂਦਾ ਹੈ। ਜੋ ਸਰਧਨ ਨਿਰਧਨ ਕੈ ਜਾਏ, ਦੀਆ ਆਦਰ ਲਿਆ ਬੁਲਾਏ। ਪਰ ਗਰੀਬ ਨੂੰ ਮਾਨ ਸਤਿਕਾਰ ਨਹੀਂ ਹੈ। ਗਰੀਬ ਬੰਦਾ ਆਪਣੇ ਰੋਟੀ, ਕੱਪੜੇ ਔਰ ਮਕਾਨ ਦੀਆਂ ਲੋੜਾਂ ਵੀ ਪੂਰੀਆਂ ਨਹੀਂ ਕਰ ਪਾਉਂਦਾ। ਅੱਜ ਵੀ ਜਦੋਂ ਮੈਂ ਇਸ ਦੁਨੀਆ ਵੱਲ ਝਾਤ ਮਾਰਦਾ ਹਾਂ ਤਾਂ ਅਨੰਤ ਐਸੇ ਲੋਕ ਨੇ ਜੋ ਫੁੱਟਪਾਥਾਂ ਤੇ ਬੈਠੇ ਨੇ, ਫੁੱਟਪਾਥਾਂ ਤੇ ਜੰਮ ਰਹੇ ਨੇ, ਫੁੱਟਪਾਥਾਂ ਤੇ ਜ਼ਿੰਦਗੀ ਗੁਜ਼ਾਰਦੇ, ਫੁੱਟਪਾਥਾਂ ਤੇ ਹੀ ਮੌਤ ਦੇ ਮੂੰਹ ਅੰਦਰ ਚਲੇ ਜਾਂਦੇ ਨੇ। ਜਿਨ੍ਹਾਂ ਨੂੰ ਜਿਉਂਦਿਆਂ ਤਾਂ ਕੱਪੜਾ ਨਸੀਬ ਨਹੀਂ ਹੁੰਦਾ, ਉਹਨਾਂ ਦੀ ਲਾਸ਼ ਦੇ ਉੱਤੇ ਵੀ ਕੋਈ ਕਫਨ ਪਾਉਣ ਵਾਲਾ ਨਹੀਂ ਹੁੰਦਾ, ਕੋਈ ਸਵੈਮ ਸੇਵੀ ਸੰਸਥਾ ਹੀ ਉਹਨਾਂ ਦਾ ਇੰਤਜ਼ਾਮ ਕਰਦੀ ਹੈ। ਤਾਂ ਇਸ ਆਰਥਿਕ ਪਾੜੇ ਨੂੰ ਖਤਮ ਕੀਤਾ ਜਾਏ ਔਰ ਜਿਤਨੀ ਵੀ ਆਰਥਿਕ ਵਿਵਸਥਾ ਹੈ, ਇਸ ਆਰਥਿਕ ਵੰਡ ਨੂੰ ਬਰਾਬਰ ਕੀਤਾ ਜਾਏ, ਕਾਣੀ ਵੰਡ ਨੂੰ ਖਤਮ ਕਰੀਏ। ਗੁਰਦੇਵ ਨੇ ਪਾਵਨ ਬਾਣੀ ਵਿੱਚ ਬਚਨ ਕੀਤਾ ਹੈ, ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੈ ਪੁਰਮੰਤਾ, ਦੁਹੂ ਵਿਵਸਥਾ ਤੇ ਜੋ ਮੁਕਤਾ ਸੋਈ ਸੁਹੀਲਾ ਭਾਲੀਐ। ਤੇ ਐਸ ਪਾੜੇ ਨੂੰ ਖਤਮ ਕਰਨ ਵਾਸਤੇ ਗੁਰੂ ਸਾਹਿਬ ਜੀ ਨੇ ਜੋ ਪ੍ਰਗਟ ਤੌਰ ਤੇ ਕਰਮ ਕੀਤੇ, ਉਹਨਾਂ ਨੂੰ ਅਸੀਂ ਵੇਖਦੇ ਹਾਂ। ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਨਗਰ ਵਸਾਇਆ। ਉਸ ਨਗਰ ਦੇ ਅੰਦਰ ਉਹਨਾਂ ਲੋਕਾਂ ਨੂੰ ਘਰ ਮਕਾਨ ਦਿੱਤੇ ਨੇ ਜੋ ਬੇਘਰ ਨੇ ਔਰ ਬੇਰੋਜ਼ਗਾਰਾਂ ਨੂੰ ਰੋਜ਼ਗਾਰ ਦਿੱਤਾ ਹੈ। ਸਾਂਝੀ ਇੱਥੇ ਡਿਸਪੈਂਸਰੀ ਹੈ, ਸਾਂਝਾ ਇੱਥੇ ਲੰਗਰ ਹੈ। ਤਾਂ ਜੋ ਲੋਕ ਇਸ ਵਿਵਸਥਾ ਦੇ ਖਿਲਾਫ ਸਨ, ਉਹਨਾਂ ਦਾ ਗੁਰੂ ਨਾਨਕ ਦੇਵ ਜੀ ਦੀ ਵਿਚਾਰਧਾਰਾ ਦੇ ਖਿਲਾਫ ਹੋ ਜਾਣਾ ਸੁਭਾਵਿਕ ਸੀ। ਇਹ ਵੀ ਗੁਰੂ ਵਿਚਾਰਧਾਰਾ ਦੇ ਵਿਰੋਧ ਵਿੱਚ ਨੇ। ਤੇ ਜਦੋਂ ਅਸੀਂ ਧਰਮ ਵਿਵਸਥਾ ਵੱਲ ਝਾਤ ਮਾਰਦੇ ਹਾਂ, ਧਾਰਮਿਕ ਤੌਰ ਤੇ ਦੋ ਵੱਡੇ ਫਿਰਕੇ ਧਰਮ, ਹਿੰਦੂ ਔਰ ਮੁਸਲਮਾਨ, ਜੋ ਇੱਕ ਦੂਜੇ ਨੂੰ ਮਲੇਛ ਕਹਿੰਦਾ ਹੈ ਤੇ ਇੱਕ ਜਿਹੜਾ ਹੈ ਦੂਜੇ ਨੂੰ ਆਪਣਾ ਵਿਵਹਾਰ ਕਰਨ ਦਾ ਯਤਨ ਕਰਦਾ ਹੈ ਕਿ ਇਹ ਲੋਕ ਕਾਫਰ ਨੇ। ਇੱਕ ਕਾਫਰ ਕਹਿ ਰਿਹਾ ਹੈ, ਦੂਜਾ ਮਲੇਛ ਕਹਿ ਰਿਹਾ ਹੈ। ਤੀਜਾ ਬਹੁਤ ਵੱਡਾ ਫਿਰਕਾ ਹੈ ਜੋਗੀ, ਜੋ ਸੰਸਾਰ ਤੋਂ ਭੱਜਿਆ ਹੋਇਆ ਹੈ ਫਰਜ਼ਾਂ ਤੋਂ, ਜਿਸ ਨੇ ਜੀਵਨ ਦੀ ਜੁਗਤ ਦੇਣੀ ਹੈ, ਉਹ ਜੀਵਨ ਜੁਗਤ ਤੋਂ ਦੂਰ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਇਹਨਾਂ ਲੋਕਾਂ ਦੇ ਵਿਰੋਧ ਵਿੱਚ ਬੋਲੇ ਨੇ ਔਰ ਸੰਸਾਰ ਨੂੰ ਇੱਕ ਨਵੀਂ ਧਾਰਮਿਕ ਵਿਚਾਰਧਾਰਾ ਦਿੱਤੀ ਹੈ। ਗੁਰਦੇਵ ਨੇ ਪਾਵਨ ਬਾਣੀ ਵਿੱਚ ਬਚਨ ਕੀਤਾ, ਕਾਦੀ ਕੂੜ ਬੋਲ ਮਲ ਖਾਏ, ਬਾਹਮਣ ਨਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਜਾੜੇ ਕਾ ਬੰਦ। ਤਾਂ ਇਸ ਤਰ੍ਹਾਂ ਜਦੋਂ ਕਾਜ਼ੀ ਦੇ ਉਹ ਕਰਮ ਪੇਸ਼ ਕੀਤੇ ਗਏ ਜੋ ਸਮਾਜ ਔਰ ਲੋਕ ਵਿਰੋਧੀ ਨੇ, ਤਾਂ ਕਾਜ਼ੀ ਦਾ ਵਿਰੋਧ ਦੇ ਅੰਦਰ ਖੜ੍ਹੇ ਹੋ ਜਾਣਾ ਸੁਭਾਵਿਕ ਹੈ। ਜਦੋਂ ਜੋਗੀ ਨੂੰ ਕਿਹਾ ਜਾ ਰਿਹਾ ਹੈ ਕਿ ਭਲਿਆ ਤੂੰ ਅਸਲ ਜੀਵਨ ਜੁਗਤ ਤੋਂ ਭਗੌੜਾ ਹੈ, ਇਹ ਸੱਚਾਈ ਸੰਸਾਰ ਦੇ ਸਾਹਮਣੇ ਪੇਸ਼ ਕੀਤੀ ਹੈ, ਤਾਂ ਜੋਗੀ ਦਾ ਰੋਟੀ ਮੰਡਾ ਬੰਦ ਹੁੰਦਾ ਨਜ਼ਰੀ ਪੈਂਦਾ ਹੈ। ਜੋਗੀ ਗੁਰੂ ਨਾਨਕ ਦੇਵ ਦੀ ਵਿਚਾਰਧਾਰਾ ਦੇ ਵਿਰੋਧ ਵਿੱਚ ਹੈ। ਇਸੇ ਤਰ੍ਹਾਂ ਬ੍ਰਾਹਮਣ, ਜਿਸ ਨੇ ਇਸ ਦੁਨੀਆ ਨੂੰ ਧਾਰਮਿਕ ਅੰਧ ਵਿਸ਼ਵਾਸਾਂ ਰਾਹੀਂ ਆਪਣੇ ਕਾਬੂ ਕੀਤਾ ਹੈ ਔਰ ਧਰਮ ਦੇ ਨਾਮ ਦੇ ਉੱਤੇ ਲੁੱਟ ਖਸੁੱਟ ਕੀਤੀ ਹੈ, ਉਹ ਵੀ ਗੁਰੂ ਨਾਨਕ ਦੇਵ ਜੀ ਦੀ ਵਿਚਾਰਧਾਰਾ ਦੇ ਵਿਰੋਧ ਵਿੱਚ ਹੈ। ਅਸਲ ਦੇ ਅੰਦਰ ਇਸ ਦੁਨੀਆ ਦੇ ਅੰਦਰ ਮਜ਼ਹਬੀ ਝਗੜੇ ਸਨ ਔਰ ਮਜ਼ਹਬੀ ਝਗੜੇ ਅੱਜ ਵੀ ਮੌਜੂਦ ਨੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸੰਸਾਰ ਨੂੰ ਕੋਈ ਮਜ਼ਹਬ ਨਹੀਂ ਦਿੱਤਾ, ਗੁਰੂ ਨਾਨਕ ਦੇਵ ਜੀ ਨੇ ਸੰਸਾਰ ਨੂੰ ਧਰਮ ਦਿੱਤਾ ਹੈ ਔਰ ਧਰਮ ਕੇਵਲ ਇੱਕ ਹੋ ਸਕਦਾ ਹੈ, ਮਜ਼ਹਬ ਅਨੇਕਾਂ ਹੋ ਸਕਦੇ ਨੇ, ਲੇਕਿਨ ਧਰਮ ਇੱਕ ਹੀ ਹੋ ਸਕਦਾ ਹੈ, ਕਿਉਂਕਿ ਰੱਬ ਇੱਕ ਹੈ, ਰੱਬ ਨੂੰ ਵੰਡਿਆ ਨਹੀਂ ਜਾ ਸਕਦਾ, ਰੱਬ ਦੀ ਮਨੁੱਖਤਾ ਨੂੰ ਜਾਤੀਵਾਦ ਦੇ ਬੇਸ 'ਤੇ ਨਹੀਂ ਵੰਡਿਆ ਜਾ ਸਕਦਾ, ਰੱਬ ਦੇ ਇਸ ਸੰਸਾਰ ਨੂੰ ਸੀਮਾਵਾਂ ਕਰਕੇ ਨਹੀਂ ਵੰਡਿਆ ਜਾ ਸਕਦਾ ਔਰ ਰੱਬ ਦੀ ਇਸ ਮਨੁੱਖਤਾ ਦੇ ਅੰਦਰ ਧਰਮ ਦੇ ਨਾਮ 'ਤੇ ਵੀ ਪਾੜੇ ਨਹੀਂ ਪਾਏ ਜਾ ਸਕਦੇ, ਧਰਮ ਵੀ ਇੱਕੋ ਹੀ ਹੈ। ਇਸ ਲਈ ਗੁਰੂ ਨਾਨਕ ਪਾਤਸ਼ਾਹ ਨੇ ਪਾਵਨ ਬਾਣੀ ਵਿੱਚ ਬਚਨ ਕੀਤਾ ਹੈ, ਸਰਬ ਸ਼ਬਦੰ ਏਕ ਸ਼ਬਦੰ ਜੇ ਕੋ ਜਾਣੈ ਭੇਉ, ਨਾਨਕ ਤਾਂ ਕਾ ਦਾਸ ਹੈ ਸੋਈ ਨਿਰੰਜਨ ਦੇਉ। ਸ਼ਬਦੰ ਦਾ ਮਤਲਬ ਧਰਮ, ਕਿ ਸਭ ਮਜ਼ਹਬਾਂ ਦਾ ਜੋ ਸਭ ਧਰਮਾਂ ਦਾ ਧਰਮ ਇੱਕੋ ਹੀ ਹੈ। ਜੇ ਕੋਈ ਐਸ ਭੇਦ ਵਾਲੀ ਗੱਲ ਨੂੰ ਸਮਝ ਲਵੇ ਤਾਂ ਉਹ ਨਿਰੰਕਾਰ ਅਕਾਲ ਪੁਰਖ ਪ੍ਰਭੂ ਪਰਮਾਤਮਾ ਦਾ ਰੂਪ ਹੈ ਤੇ ਮੈਂ ਉਹਦਾ ਦਾਸ ਹਾਂ, ਮੈਂ ਉਹਦਾ ਸਤਿਕਾਰ ਕਰਦਾ। ਗੁਰੂ ਨਾਨਕ ਦੇਵ ਨੇ ਬਚਨ ਕੀਤਾ, ਏਕੋ ਧਰਮ ਦ੍ਰਿੜੈ ਸੱਚ ਕੋਈ, ਗੁਰਮਤਿ ਜੁਗ ਜੁਗ ਪੂਰਾ ਹੋਈ। ਕਿ ਪੂਰੀ ਦੁਨੀਆ ਦਾ ਇੱਕ ਹੀ ਧਰਮ ਹੋ ਸਕਦਾ ਹੈ, ਉਹ ਹੈ ਸੱਚ ਨੂੰ ਦ੍ਰਿੜ ਕਰ ਲੈਣਾ ਔਰ ਮਨ ਬਚਨ ਕਰਮ ਕਰਕੇ ਸੱਚੇ ਹੋ ਕੇ ਸਚਿਆਰ ਬਣ ਕੇ ਸਚਿਆਰ ਦੇ ਅੰਦਰ ਸਮਾ ਜਾਣਾ। ਤਾਂ ਜਿੱਥੇ ਧਰਮ ਦੇ ਨਾਮ ਦੇ ਉੱਤੇ ਲੋਕਾਂ ਦਾ ਰੋਟੀ ਮੰਡਾ ਚੱਲਦਾ ਸੀ, ਉਹ ਲੋਕ ਇਸ ਵਿਚਾਰਧਾਰਾ ਦੇ ਵਿਰੋਧ ਦੇ ਅੰਦਰ ਖੜ੍ਹੇ ਹੋਏ। ਇਹ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੇ ਕਾਰਨਾਂ ਦੇ ਅੰਦਰ ਮੁੱਖ ਕਾਰਨ ਨੇ। ਇਸ ਤੋਂ ਅੱਗੇ ਜਦੋਂ ਅਸੀਂ ਚੱਲਦੇ ਹਾਂ ਤਾਂ ਜੋਗੀ ਨੇ, ਮੁੱਲਾ ਮੌਲਾਣੇ ਨੇ ਜਾਂ ਬ੍ਰਾਹਮਣ ਆਦਿਕ ਨੇ, ਔਰ ਇਹਦੇ ਵਿੱਚ ਹੀ ਚੰਦੂ ਦੀ ਲੜਕੀ ਦੇ ਰਿਸ਼ਤੇ ਦਾ ਜੋ ਜ਼ਿਕਰ ਹੈ ਔਰ ਕਾਰਨ ਹੈ, ਉਹ ਕਾਰਨ ਵੀ ਵਿੱਚ ਹੀ ਹੈ। ਤੇ ਖਾਸ ਕਰਕੇ ਜਹਾਂਗੀਰ ਆਪਣੀ ਜੀਵਨੀ ਦੇ ਅੰਦਰ ਆਪ ਵੀ ਲਿਖਦਾ ਹੈ, ਜੋ ਉਹਦੀ ਆਪਣੀ ਮਨਸ਼ਾ ਹੈ ਉਹਦੀ ਲਿਖੀ ਜੀਵਨੀ ਦੇ ਅੰਦਰੋਂ ਸਾਹਮਣੇ ਪੇਸ਼ ਹੁੰਦੀ ਹੈ। ਉਹ ਕਹਿੰਦਾ ਹੈ ਕਿ ਗੁਰੂ ਨਾਨਕ, ਗੁਰੂ ਅਰਜਨ ਨਾਮ ਦਾ ਇੱਕ ਹਿੰਦੂ ਬਹੁਤ ਸਮੇਂ ਤੋਂ ਝੂਠ ਦੀ ਦੁਕਾਨ ਚਲਾ ਰਿਹਾ ਸੀ। ਮੈਂ ਸੋਚਦਾ ਸਾਂ ਕਿ ਸਮਾਂ ਮਿਲੇ ਜਾਂ ਇਸ ਨੂੰ ਇਸਲਾਮ ਵਿੱਚ ਲੈ ਆਂਦਾ ਜਾਏ ਜਾਂ ਇਸ ਝੂਠ ਦੀ ਦੁਕਾਨ ਨੂੰ ਸਦਾ ਵਾਸਤੇ ਬੰਦ ਕਰ ਦਿੱਤਾ ਜਾਏ। ਉਹ ਗੁਰੂ ਘਰ ਨੂੰ ਝੂਠ ਦੀ ਦੁਕਾਨ ਕਹਿੰਦਾ ਹੈ। ਤਾਂ ਇਹ ਕੁਝ ਕਾਰਨ ਸਨ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੇ, ਜਿਨ੍ਹਾਂ ਕਰਕੇ ਗੁਰੂ ਅਰਜਨ ਦੇਵ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ। ਤਾਂ ਕਿਉਂਕਿ ਮਾਨਯੋਗ ਗਿਆਨੀ ਅਮਰੀਕ ਸਿੰਘ ਜੀ ਨੇ ਆਪ ਜੀ ਦੇ ਨਾਲ ਵਿਸਥਾਰ ਸਹਿਤ ਇਹ ਵਿਚਾਰ ਕਰਨੀ ਹੈ, ਮੈਂ ਕੇਵਲ ਦੋ ਤਿੰਨ ਮਿੰਟ ਆਪ ਤੇ ਲੈ ਕੇ ਖਿਮਾ ਦਾ ਜਾਚਕ ਹਾਂ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ ਅਸੀਂ ਹਰ ਸਾਲ ਮਨਾਉਂਦੇ ਹਾਂ। ਨਗਰ ਕੀਰਤਨ ਹੁੰਦੇ ਹਨ, ਸਬੀਲਾਂ ਲਗਾਉਂਦੇ ਹਾਂ, ਅਖੰਡ ਪਾਠ ਸਾਹਿਬ ਜੀ ਦੇ ਭੋਗ ਪਵਾਉਂਦੇ ਹਾਂ ਔਰ ਅਸੀਂ ਗੁਰੂ ਜੀ ਦੇ ਸ਼ਹੀਦੀ ਪੁਰਬ ਨੂੰ ਮਨਾਉਂਦੇ ਹਾਂ। ਇਹ ਸਾਡਾ ਹੱਕ ਵੀ ਹੈ ਔਰ ਸਾਡਾ ਫਰਜ਼ ਵੀ ਹੈ। ਲੇਕਿਨ ਗੁਰੂ ਸਾਹਿਬ ਜੀ ਦੇ ਜੋ ਸਿਧਾਂਤ ਨੇ, ਉਹਨਾਂ ਤੋਂ ਅਸੀਂ ਕੀ ਸਿੱਖਿਆ ਲਈ ਹੈ, ਉਹਨਾਂ ਨੂੰ ਅਸੀਂ ਕਿੰਨਾ ਕੁ ਅਪਣਾਇਆ ਹੈ, ਇਸ ਪਾਸੇ ਸਾਡਾ ਧਿਆਨ ਬਹੁਤ ਘੱਟ ਜਾਂਦਾ ਹੈ। ਤਾਂ ਮੈਂ ਆਪ ਦੇ ਚਰਨਾਂ ਵਿੱਚ ਚਾਰ ਬੇਨਤੀਆਂ ਕਰਨੀਆਂ ਚਾਹੁੰਦਾ। ਜੇਕਰ ਅਸੀਂ ਅੱਜ ਗੁਰੂ ਅਰਜਨ ਦੇਵ ਜੀ ਦੇ ਪਾਵਨ ਸ਼ਹੀਦੀ ਪੁਰਬ ਤੇ ਪ੍ਰਣ ਕਰਕੇ ਜਾਈਏ ਕਿ ਹੇ ਪਾਤਸ਼ਾਹ, ਅਸੀਂ ਇਹ ਚਾਰ ਵਿਸ਼ਵਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਤੇ ਬਣਾਵਾਂਗੇ ਤਾਂ ਸਾਡਾ ਭਲਾ ਹੋ ਸਕਦਾ ਹੈ। ਨੰਬਰ ਦੋ, ਸਾਡੀ ਜੋ ਪਰਸਨਲ ਲਾਈਫ ਹੈ ਉਹਦੇ ਅੰਦਰ ਸੁੱਖ ਸ਼ਾਂਤੀ ਆ ਸਕਦੀ ਹੈ। ਨੰਬਰ ਤਿੰਨ, ਜੋ ਸਾਡੀ ਫੈਮਿਲੀ ਲਾਈਫ ਹੈ, ਪਰਿਵਾਰਕ ਜ਼ਿੰਦਗੀ ਹੈ, ਉਹ ਸਾਡਾ ਸਵਰਗ ਬਣ ਸਕਦਾ ਹੈ। ਤੇ ਨੰਬਰ ਚਾਰ, ਇਸ ਪੂਰੀ ਦੁਨੀਆ ਦੇ ਅੰਦਰ ਸੁੱਖ ਔਰ ਸ਼ਾਂਤੀ ਲਿਆਂਦੀ ਜਾ ਸਕਦੀ ਹੈ ਅਤੇ ਜਿੰਨੇ ਵੀ ਧਰਮ ਦੇ ਨਾਮ ਤੇ ਮਾਨਸਿਕ ਔਰ ਆਰਥਿਕ ਲੁੱਟ ਖਸੁੱਟ ਹੈ, ਉਹਦੇ ਤੋਂ ਬਚਿਆ ਜਾ ਸਕਦਾ ਹੈ। ਇਸ ਲਈ ਅੱਜ ਆਪ ਨੇ ਇਹ ਚਾਰ ਪ੍ਰਣ ਕਰਨੇ ਨੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਰੱਬੀ ਗਿਆਨ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਰੱਬ ਦਾ ਗਿਆਨ ਹੈ। ਅਸੀਂ ਇਹ ਵਿਸ਼ਵਾਸ ਬਣਾਵਾਂਗੇ। ਤੇ ਇਹ ਗੱਲ ਮੈਂ ਐਵੇਂ ਨਹੀਂ ਕਹਿ ਰਿਹਾ। ਜਦੋਂ ਗੁਰੂ ਸਾਹਿਬਾਨ, ਭਗਤ ਜਨ, ਬਾਣੀਕਾਰ ਅਕਾਲ ਪੁਰਖ ਪ੍ਰਭੂ ਪਰਮਾਤਮਾ ਦੇ ਅੰਦਰ ਅਭੇਦ ਹੋਏ, ਉਸ ਅਭੇਦ ਵਾਲੀ ਅਵਸਥਾ ਦੇ ਅੰਦਰ ਜੋ ਅਨੁਭਵ ਹੋਇਆ, ਉਸ ਅਨੁਭਵ ਨੂੰ ਹੂ ਬਹੂ ਪਾਵਨ ਬਾਣੀ ਰਾਹੀਂ ਬਿਆਨ ਕੀਤਾ ਗਿਆ। ਇਸ ਲਈ ਇਹ ਕਿਹਾ ਜਾ ਸਕਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਰੱਬ ਦਾ ਗਿਆਨ ਹੈ। ਇਹ ਅਸਾਂ ਵਿਸ਼ਵਾਸ ਬਣਾਉਣਾ ਹੈ ਤੇ ਇਹ ਵਿਸ਼ਵਾਸ ਗੱਲੀਂ ਬਾਤੀਂ ਨਹੀਂ। ਜਿਸ ਦਾ ਇਹ ਵਿਸ਼ਵਾਸ ਬਣ ਜਾਏਗਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਰੱਬ ਦਾ ਗਿਆਨ ਹੈ, ਉਹਨੂੰ ਕਿਸੇ ਮਨੁੱਖ ਪਾਸੋਂ ਗਿਆਨ ਲੈਣ ਦੀ ਜ਼ਰੂਰਤ ਨਹੀਂ ਪਵੇਗੀ। ਤੇ ਜੇ ਫਿਰ ਵੀ ਉਹ ਗਿਆਨ ਵਾਸਤੇ ਹੋਰ ਕਿਤੇ ਭਟਕਦਾ ਹੈ ਤਾਂ ਇਹ ਸਮਝਣਾ ਪਵੇਗਾ ਉਹਨੂੰ ਗੁਰੂ ਗ੍ਰੰਥ ਸਾਹਿਬ ਜੀ ਤੇ ਵਿਸ਼ਵਾਸ ਨਹੀਂ ਹੈ।
ਦੂਜੀ ਗੱਲ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਰੱਬ ਦਾ ਹੁਕਮ ਹੈ, ਅਸਾਂ ਇਹ ਵਿਸ਼ਵਾਸ ਬਣਾਉਣਾ ਹੈ। ਗੁਰਦੇਵ ਨੇ ਆਪਣੀ ਪਾਵਨ ਬਾਣੀ ਦੇ ਅੰਦਰ ਬਚਨ ਕੀਤਾ ਹੈ, ਮੈਂ ਹਉ ਆਪਹੁ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਉ ਜੀਓ। ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਰੱਬ ਦਾ ਹੁਕਮ ਹੈ ਤੇ ਜਿਸ ਦੀ ਜ਼ਿੰਦਗੀ ਅੰਦਰ ਇਹ ਵਿਸ਼ਵਾਸ ਆ ਜਾਏਗਾ, ਜੇ ਫਿਰ ਵੀ ਉਹ ਕਿਸੇ ਬੰਦੇ ਦਾ ਹੁਕਮ ਮੰਨਦਾ ਹੈ ਤਾਂ ਸਮਝ ਲੈਣਾ ਉਹਦਾ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਵਿਸ਼ਵਾਸ ਨਹੀਂ ਹੈ। ਅੱਜ ਗੁਰੂ ਅਰਜਨ ਦੇਵ ਜੀ ਦੇ ਪਾਵਨ ਸ਼ਹੀਦੀ ਪੁਰਬ ਤੇ ਇਹ ਵਿਸ਼ਵਾਸ ਆਪ ਨੇ ਬਣਾ ਕੇ ਜਾਣਾ ਹੈ। ਤੀਜੀ ਗੱਲ ਇਹ ਹੈ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਪਾਵਨ ਬਾਣੀ ਹੈ, ਬਾਣੀ ਹੀ ਗੁਰੂ ਹੈ। ਗੁਰਦੇਵ ਦਾ ਪਾਵਨ ਬਚਨ ਹੈ ਨਾ, ਬਾਣੀ ਗੁਰੂ, ਗੁਰੂ ਹੈ ਬਾਣੀ। ਜੇਕਰ ਸਿੱਖ ਦਾ ਇਹ ਵਿਸ਼ਵਾਸ ਹੁੰਦਾ ਤਾਂ ਅੱਜ ਪੰਜਾਬ ਦੀ ਧਰਤੀ ਦੇ ਉੱਤੇ ਦੇਹਧਾਰੀ ਗੁਰੂਆਂ ਦੇ ਵੱਡੇ ਵੱਡੇ ਡੇਰੇ ਕਦੇ ਵੀ ਸਥਾਪਿਤ ਨਾ ਹੁੰਦੇ ਤੇ ਜਿਨ੍ਹਾਂ ਮੁਸੀਬਤਾਂ ਦਾ ਅੱਜ ਸਾਨੂੰ ਸਾਹਮਣਾ ਕਰਨਾ ਪੈ ਰਿਹਾ ਹੈ, ਇਹ ਕਦੇ ਵੀ ਸਾਨੂੰ ਸਾਹਮਣਾ ਨਾ ਕਰਨਾ ਪੈਂਦਾ। ਕਦੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪੱਤਰੇ ਪਾੜ ਕੇ ਜਾਂ ਹੋਰ ਕਿਸੇ ਢੰਗ ਦੇ ਨਾਲ ਬੇਅਦਬੀ ਕਰਨ ਦੀ ਕਿਸੇ ਦੀ ਹਿੰਮਤ ਨਾ ਪੈਂਦੀ। ਤਾਂ ਤੀਜਾ ਇਹ ਵਿਸ਼ਵਾਸ ਬਣਾਉਣਾ ਹੈ ਕਿ ਮੈਂ ਗੁਰੂ ਕੇਵਲ ਔਰ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਾ ਹੈ। ਤੇ ਚੌਥੀ ਔਰ ਆਖਰੀ ਗੱਲ, ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਰੱਬ ਹੈ। ਵਾਹ ਵਾਹ, ਬਾਣੀ ਨਿਰੰਕਾਰ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨਿਰੰਕਾਰ ਸਰੂਪ ਹੈ, ਕਿਉਂਕਿ ਗੁਰ ਪਰਮੇਸ਼ਰ ਏਕੋ ਜਾਣ, ਗੁਰ ਕੈ ਸ਼ਬਦ ਮੰਤਰ ਮਨ ਮਾਨ। ਤਾਂ ਜੇ ਸਾਡਾ ਇਹ ਵਿਸ਼ਵਾਸ ਬਣ ਜਾਏ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਹੀ ਨਿਰੰਕਾਰ ਹੈ, ਤਾਂ ਫਿਰ ਪਿਆਰਿਓ ਨਿਰੰਕਾਰ ਦੇ ਦਰਸ਼ਨ ਕਰਨ ਕਰਨ ਵਾਲੇ ਜਿੰਨੇ ਵੀ ਸਾਧਨ ਨੇ ਉਹ ਸਾਰੇ ਖਤਮ ਹੋ ਜਾਂਦੇ ਨੇ, ਕਿਉਂਕਿ ਸਾਡਾ ਨਿਰੰਕਾਰ ਤੇ ਸਾਡੇ ਸਾਹਮਣੇ ਹੈ। ਫਿਰ ਗੁਰੂ ਦਾ ਸਿੱਖ ਗੁਰੂ ਦੀ ਪਾਵਨ ਬਾਣੀ ਦੇ ਅੰਦਰੋਂ ਨਿਰੰਕਾਰ ਦੇ ਦਰਸ਼ਨ ਕਰੇਗਾ। ਤਾਂ ਅੱਜ ਅਸੀਂ ਇਹ ਪ੍ਰਣ ਕਰਕੇ ਜਾਈਏ ਕਿ ਪਾਤਸ਼ਾਹ ਆਪ ਜੀ ਦੇ ਸ਼ਹੀਦੀ ਪੁਰਬ ਦੇ ਉੱਤੇ ਅਸੀਂ ਇਹ ਪ੍ਰਣ ਕਰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਤੋਂ ਇਲਾਵਾ ਅਸੀਂ ਕਿਤੇ ਹੋਰ ਮੱਥਾ ਨਹੀਂ ਟੇਕਾਂਗੇ। ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਆਪ ਪੜ੍ਹਾਂਗੇ, ਆਪ ਵਿਚਾਰਾਂਗੇ ਔਰ ਉਹ ਗੁਰਮਤਿ ਦੇ ਸਿਧਾਂਤ ਜਿਨ੍ਹਾਂ ਵਾਸਤੇ ਗੁਰਦੇਵ ਪਿਤਾ ਆਪ ਨੇ ਸ਼ਹੀਦੀ ਦਿੱਤੀ ਸੀ, ਅਸੀਂ ਤਹਿ ਦਿਲ ਦੇ ਨਾਲ ਉਹਨਾਂ ਨੂੰ ਪ੍ਰਵਾਨ ਵੀ ਕਰਦੇ ਹਾਂ, ਉਹਨਾਂ ਦੇ ਉੱਤੇ ਅਮਲ ਵੀ ਕਰਾਂਗੇ ਔਰ ਉਹਨਾਂ ਸਿਧਾਂਤਾਂ ਨੂੰ ਸੰਸਾਰ ਦੇ ਕੋਨੇ-ਕੋਨੇ ਤੱਕ ਪਹੁੰਚਾਉਣ ਦਾ ਯਤਨ ਵੀ ਕਰਾਂਗੇ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਜੋ ਆਪ ਜੀ ਦੇ ਨਾਲ ਵਿਚਾਰਾਂ ਕਰਨ ਦਾ ਬਲ ਔਰ ਉੱਦਮ ਬਖਸ਼ਿਆ ਹੈ। ਪ੍ਰਬੰਧਕ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਇੱਕ ਮਹੀਨੇ ਦਾ ਸਮਾਂ ਦੇ ਕੇ ਆਪ ਦੇ ਰੂਬਰੂ ਕੀਤਾ ਔਰ ਆਪ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਬਹੁਤ ਪਿਆਰ ਦੇ ਨਾਲ ਸਰਵਣ ਕੀਤਾ। ਇੱਥੋਂ ਦੇ ਗ੍ਰੰਥੀ ਸਾਹਿਬਾਨ ਤੇ ਮਾਨਯੋਗ ਗਿਆਨੀ ਅਮਰੀਕ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਪੂਰੇ ਸਮੇਂ ਦੇ ਅੰਦਰ ਵੀਰਾਂ ਭਰਾਵਾਂ ਵਰਗਾ ਪਿਆਰ ਦਿੱਤਾ ਤੇ ਇੱਥੇ ਆਣ ਕੇ ਆਪਣਾ ਘਰ ਵੀ ਭੁੱਲਿਆ ਰਿਹਾ। ਹੋਈਆਂ ਭੁੱਲਾਂ ਦੀ ਖਿਮਾ। ਗੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।